ਇਹ ਨੇ ਮੇਰੇ ਸੋਹਣੇ ਪੰਜਾਬ ਦੀਆਂ ਝਾਕੀਆਂ। ਦੇਖੀਏ, ਆਜੋ ਫਿਰ ਕੀ ਲਿਖਿਆ ਇਹਨਾਂ ਤੇ। ਲਿਖਿਆ punjab, ਮੇਰਾ sohna punjab। ਉੱਪਰ ਦੇਖੋ ਫੁਲਕਾਰੀ, ਆ ਪੰਜਾਬੀ ਵਿਰਾਸਤ ਹੈ ਫੁਲਕਾਰੀ ਦੀ। ਇਹ ਲੇਡੀਜ਼ ਫੁਲਕਾਰੀ ਕੱਢ ਰਹੀ ਹੈ। ਬੜੀਆਂ ਝਾਕੀਆਂ ਨੇ ਇੱਥੇ। ਤਾਂ ਸ਼ੁਰੂਆਤ ਕਰਦੇ ਹਾਂ ਇਸ ਪਹਿਲੀ ਝਾਕੀ। ਇੱਧਰ ਇੱਧਰ ਵੀ punjab ਲਿਖਿਆ, ਮੇਰਾ sohna punjab। ਇਹ ਦੇਖੋ ਮਾਈ ਭਾਗੋ। ਮਾਈ ਭਾਗੋ ਦੀ ਅਗਰ ਹਿਸਟਰੀ, ਤਾਰੀਖ ਇਸ ਨੂੰ ਦੇਖੀਏ ਤਾਂ ਬਹੁਤ ਵੱਡੀ ਸੇਵਾ ਕੀਤੀ ਹੈ ਇਹਨਾਂ ਨੇ, ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੀ। ਅਗਰ ਖਿਦਰਾਣਾ ਦੀ ਲੜਾਈ ਲਈਏ, ਖਿਦਰਾਣਾ ਮੁਕਤਸਰ ਸਾਹਿਬ, ਤਾਂ ਉੱਥੇ ਬਹੁਤ ਵੱਡਾ ਯੋਗਦਾਨ ਹੈ। ਅੱਗੇ ਦੇਖਦੇ ਹਾਂ, ਪਹਿਲੇ ਇਸ ਝਾਕੀ ਨੂੰ ਕੰਪਲੀਟ ਕਰ ਲਈਏ। ਤਾਂ ਇਹ ਹਰਿਆਵਲ ਇਹਨਾਂ ਨੇ ਪੂਰੀ ਦਿਖਾਈ ਹੈ। ਇੱਧਰ ਅੱਗੇ ਹੋਰ ਆਜੋ ਤਾਂ ਝਾਕੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਨੇ, ਇਹ ਛੋਟੇ ਬੱਚੇ ਸਕੂਲਾਂ ਦੇ ਵਿੱਚ ਕਿੱਦਾਂ ਪੜ੍ਹਦੇ, punjab ਦੀ punjab ਦੀਆਂ ਜਿਹੜੀਆਂ ਬੱਚੀਆਂ ਨੇ ਉਹਨਾਂ ਦੀ ਤਸਵੀਰਾਂ ਨੇ, ਜਿਹੜੇ ਬੱਚੇ ਨੇ ਉਹਨਾਂ ਦੀ ਤਸਵੀਰਾਂ ਨੇ। ਇਹ ਖਿਡਾਰੀ ਨੇ, ਖਿਡਾਰਨਾ। ਦੇਖੋ ਹਾਕੀ, ਹਾਕੀ punjab ਦੀ ਵਧੀਆ ਖੇਡ ਹੈ, ਉਸ ਨੂੰ ਪ੍ਰਮੋਟ ਕਰਨ ਦੇ ਲਈ ਇਹ ਝਾਕੀ ਬਣਾਈ ਗਈ। ਅੱਗੇ ਮਾਈ ਭਾਗੋ ਦੇ ਬਾਰੇ ਵਿੱਚ ਇੰਸਟੀਚਿਊਟ ਜਿਹੜੇ ਬਣਾਏ ਗਏ ਨੇ ਉਹਦੇ ਬਾਰੇ ਲਿਖਿਆ ਹੈ। ਅੱਗੇ ਆ ਜਾਈਏ ਤਾਂ ਇੱਕ ਬੇਟੀ, ਉਹਨਾਂ ਨੇ ਕੀ ਕੀ ਕੀਤਾ, ਸਾਫ਼ ਜ਼ਾਹਿਰ ਹੋ ਰਿਹਾ ਇਹਨਾਂ ਝਾਕੀਆਂ ਤੋਂ। ਪੰਜਾਬੀ ਵਿਰਾਸਤ, punjab ਦੇ ਘਰ ਕਿਹੋ ਜਿਹੇ ਨੇ, ਦੇਖੋ ਬਹੁਤ ਖੂਬਸੂਰਤ, ਪੁਰਾਣੇ ਵਕਤ ਦੇ ਵੀ ਨੇ ਤੇ ਨਵਾਂ ਵਕਤ ਵੀ ਸਾਨੂੰ ਯਾਦ ਕਰੋ। ਇਹੋ ਜਿਹੇ ਛੋਟੀ ਛੋਟੀਆਂ ਇੱਟਾਂ ਵਾਲੇ ਮਕਾਨ ਅੱਜ ਵੀ ਸਾਨੂੰ ਦਰਸਾਉਂਦੇ ਨੇ, ਸਾਨੂੰ ਦੱਸਦੇ ਨੇ ਸਾਡੀ ਵਿਰਾਸਤ। ਤੇ ਇੱਧਰ ਦੇਖੋ ਬੜੇ ਪਿਆਰ ਦੇ ਨਾਲ ਜਿਹੜਾ ਖਾਣਾ ਖਾਇਆ ਜਾਂਦਾ, ਕਿੱਦਾਂ ਦਾ ਸਾਡਾ ਖਾਣਾ ਹੈ। ਓਹੋ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਪਰਿਵਾਰ ਬੈਠ ਕੇ ਖਾਣਾ ਖਾ ਰਿਹਾ। ਤਾਂ ਅੱਗੇ ਹੋਰ ਝਾਕੀਆਂ ਦੇਖਦੇ ਹਾਂ।
ਇਹ ਵੇਲ ਬੂਟੀਆਂ ਬਣਾਈਆਂ ਗਈਆਂ ਨੇ। ਇਹ ਆ ਗਈ ਫੁਲਕਾਰੀ। ਇੱਧਰ ਵੀ ਝਾਤ ਮਾਰ ਲਈਏ ਤਾਂ ਇੱਧਰ ਵੇਲ ਬੂਟੀਆਂ, ਕੱਚਾ ਘਰ ਹੈ ਨਾ, ਦੂਰੋਂ ਇੱਦਾਂ ਹੀ ਜਾਪਦਾ ਜਿੱਦਾਂ ਕੱਚਾ ਘਰ ਬਣਿਆ ਹੋਵੇ। ਆ ਦੇਖੋ, ਚਿੜੀਆਂ ਤੋਤੇ ਉੱਪਰ ਬਣੇ ਹੋਏ ਆ। ਇਹ ਝਾਕੀ ਸਾਫ਼ ਜ਼ਾਹਿਰ ਕਰ ਰਹੀ ਹੈ punjab ਦੀ ਵਿਰਾਸਤ ਨੂੰ। ਤਾਂ ਫੁਲਕਾਰੀ punjab ਦੀ ਵਿਰਾਸਤ, ਇੱਕ ਬੇਟੀ ਫੁਲਕਾਰੀ ਕੱਢ ਰਹੀ ਹੈ। ਅੱਗੇ ਇੱਕ ਝਾਕੀ ਹੋਰ ਹੈ, ਉਹਦੇ ਵੱਲ ਚੱਲਦੇ ਹਾਂ। ਉਹਦੇ ਤੇ ਵੀ ਬਹੁਤ ਕੁਝ ਹੈ, ਉਹਦੇ ਤੇ ਝਾਤ ਮਾਰਦੇ ਹਾਂ। ਸ਼ਹੀਦ ਆਜ਼ਮ, ਪਹਿਲੇ ਇੱਥੋਂ ਸ਼ੁਰੂਆਤ ਕਰਦੇ ਹਾਂ। ਤਾਂ ਇੱਧਰ ਲਿਖਿਆ punjab, ਮੇਰਾ sohna punjab। Punjab ਦੇ ਬਾਰੇ ਵਿੱਚ ਅਗਰ ਇੱਧਰ ਆ ਜਾਈਏ ਤਾਂ ਇੱਧਰ ਮਦਨ ਲਾਲ ਜੀ ਢੀਂਗੜਾ, ਸ਼ਹੀਦ ਮਦਨ ਲਾਲ ਜੀ ਢੀਂਗੜਾ, ਡਾਕਟਰ ਦੀਵਾਨ ਸਿੰਘ ਜੀ ਕਾਲੇ ਪਾਣੀ, ਬੜੀ ਵੱਡੀ ਸ਼ਹਾਦਤ, ਸ਼ਹੀਦ ਸੁਖਦੇਵ, ਰਾਜਗੁਰੂ ਜੀ ਵੀ ਹੋਣਗੇ, ਸ਼ਹੀਦ ਸੁਖਦੇਵ ਜੀ ਦੀ ਤਸਵੀਰ ਸੀ ਉਹ। ਤਾਂ ਹੋਰ ਵੀ ਤਸਵੀਰਾਂ ਨੇ, ਸਰਦਾਰ ਅਜੀਤ ਸਿੰਘ ਜੀ, ਬਾਬਾ ਖੜਕ ਸਿੰਘ ਜੀ, ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਇਹਨਾਂ ਨੇ। ਤਾਂ ਇੱਧਰ ਆ ਜਾਈਏ, ਪਹਿਲੇ ਇਹ ਨੀਚੇ ਦੇਖ ਲਓ ਕਿ ਕਿੱਦਾਂ ਦੇ ਪੰਜਾਬੀ ਸੰਘਰਸ਼ੀ ਯੋਧੇ ਨੇ, ਉਹ ਇਹ ਤਸਵੀਰ ਸਾਫ਼ ਜ਼ਾਹਿਰ ਕਰ ਰਹੀ ਹੈ। ਬੜੀ ਸੋਹਣੀ ਕਲਾ ਇਹਨਾਂ ਨੇ ਦਿਖਾਈ ਹੈ ਇਸ ਝਾਕੀ ਦੇ ਵਿੱਚ। ਉੱਪਰ ਝਾਤ ਮਾਰੀਏ, ਸ਼ਹੀਦ ਊਧਮ ਸਿੰਘ। ਇਹਨਾਂ ਨੇ ਆ ਪਿੱਛੇ ਦੇਖੋ ਜਲਿਆਂਵਾਲਾ ਬਾਗ ਬਣਿਆ, ਤਾਂ ਅੱਗੇ ਸ਼ਹੀਦ ਊਧਮ ਸਿੰਘ ਜੀ ਜਿਨ੍ਹਾਂ ਨੇ ਲੰਡਨ ਜਾ ਕੇ ਬਦਲਾ ਲਿਆ ਸੀਗਾ, ਉਹਨਾਂ ਦੇ ਹੱਥ ਦੇ ਵਿੱਚ ਉੱਦਾਂ ਹੀ ਬੁੱਕ ਹੈ, ਕਿਤਾਬ ਹੈ, ਤੇ ਦੂਸਰੇ ਹੱਥ ਦੇ ਵਿੱਚ ਪਿਸਟਲ ਹੈ। ਐਦਾਂ ਹੀ ਬੜੀ ਸੋਹਣੀ ਝਾਕੀ ਇਹ ਲੱਗਦੀ ਹੈ, ਜਾਪਦੀ ਹੈ। ਅੱਗੇ ਆ ਜਾਈਏ ਤਾਂ ਕਾਮਾਗਾਟਾ ਮਾਰੂ, ਬੜੀ ਵੱਡੀ ਘਟਨਾ ਹੋਈ ਸੀਗੀ, ਉਹ ਵਾਲੀ ਇਹ ਤਸਵੀਰ ਹੈ ਕਾਮਾਗਾਟਾ ਮਾਰੂ। ਹੋਰ ਉਧਰ ਝਾਤ ਮਾਰਦੇ ਆ, ਪਰ ਇਧਰੋਂ ਦੀ ਚੱਲਦੇ ਆ ਤਾਂ ਇੱਧਰ ਵੀ ਉਹੀ ਚੀਜ਼ ਲਿਖਿਆ punjab। ਤਿੰਨ ਝਾਕੀਆਂ ਨੇ, ਤਿੰਨਾਂ ਤੇ ਹੀ punjab ਦਾ ਨਾਂ ਲਿਖਿਆ ਹੈ ਤਾਂ ਕਿ ਮੇਰਾ ਵਸਦਾ ਰਹੇ punjab, ਮੇਰਾ sohna punjab। ਤਾਂ ਅੱਗੇ ਆ ਜਾਈਏ, ਉਹੀ ਇੱਧਰ ਦੀਆਂ ਤਸਵੀਰਾਂ, ਉੱਪਰ ਸ਼ਹੀਦ ਊਧਮ ਸਿੰਘ ਜੀ ਬਾਰੇ ਤੁਹਾਨੂੰ ਦੱਸ ਚੁੱਕਿਆ। ਤਾਂ ਅੱਗੇ ਹੋਰ ਜਿਹੜੀਆਂ ਤਸਵੀਰਾਂ ਦੇਖਣ ਵਾਲੀਆਂ ਨੇ ਜਿਹੜੀ ਝਾਕੀ ਦੇਖਣ ਵਾਲੀ ਹੈ, ਉਹ ਦੇਖਦੇ ਹਾਂ। ਸ਼ਹੀਦ ਭਗਤ ਸਿੰਘ, ਕਿਆ ਬਾਤ! ਦੇਖੋ ਕਿੰਨੀ ਸੋਹਣੀ ਝਾਕੀ ਬਣਾਈ ਆ ਉਹਨਾਂ ਨੇ, ਵਾਕਈ ਕਮਾਲ ਕਰਤੀ। ਬਹੁਤ ਸੋਹਣੀ ਝਾਕੀ ਇਹ ਵਾਲੀ ਪੂਰੇ ਪੰਜਾਬ ਦਾ ਚੱਕਰ ਲਗਾ ਰਹੀਆਂ ਨੇ। ਇੱਧਰ ਹੋਰ ਉੱਪਰ ਦੇਖੋ, ਝਾਕੀਆਂ ਹੈਗੀਆਂ ਨੇ। ਤਾਂ ਇਹ ਮਕਸਦ ਦੱਸਦਾ ਕੀ ਹੈ, ਸਾਡੇ ਜਿਹੜੇ ਪੰਜਾਬੀ ਵੀਰ ਨੇ ਉਹਨਾਂ ਨੂੰ, ਉਹਨਾਂ ਦੇ ਵਿੱਚ ਦੇਸ਼ ਭਗਤੀ ਦਾ, ਪੰਜਾਬੀ ਵਿਰਸੇ ਦਾ ਔਰ ਧੀਆਂ ਨੇ ਦੇਸ਼ ਲਈ, ਮੁਲਕ ਲਈ, ਪੰਜਾਬ ਦੇ ਲਈ ਕੀ ਕੁਰਬਾਨੀ ਦਿੱਤੀ ਹੈ, ਉਹ ਦਿਖਾਣਾ ਸਾਡਾ ਮਕਸਦ ਹੈ। ਪੰਜਾਬ ਸਰਕਾਰ ਨੇ ਵੀ ਇਦਾਂ ਹੀ ਕੀਤਾ ਕਿ ਵਸਦਾ ਰਹੇ ਪੰਜਾਬ, ਜਿਹੜੀ ਸੋਹਣੀ ਇੱਥੋਂ ਦੀ ਵਿਰਾਸਤ ਹੈ ਉਸ ਦੀ ਝਲਕ ਬੇਸ਼ੱਕ ਛੋਟੀ ਹੈ, ਪਰ ਇਹਦੇ ਵਿੱਚ ਦਰਸਾਇਆ ਬਹੁਤ ਕੁਝ ਗਿਆ। ਇਹ ਝਾਕੀਆਂ ਪੂਰੇ ਪੰਜਾਬ ਦੇ ਵਿੱਚ ਲਿਜਾਈਆਂ ਜਾ ਰਹੀਆਂ ਨੇ, ਪੂਰੇ ਪੰਜਾਬ ਦੇ ਵਿੱਚ, ਤਾਂ ਕਿ ਲੋਕ ਸਾਡੀ ਵਿਰਾਸਤ ਦੇ ਨਾਲ, ਪੰਜਾਬੀ ਵਿਰਾਸਤ ਦੇ ਨਾਲ ਜੁੜਦੇ ਰਹਿਣ। ਤਾਂ ਤੁਸੀਂ ਵੀ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।